ਸਾਡੇ ਸਦੀਵੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਬੈਠੀ ਹੋਈ ਸੰਗਤ, ਪਹਿਲਾਂ ਗੁਰੂਆਂ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾ ਲਈਏ, ਫਿਰ ਅਗਲੀਆਂ ਵਿਚਾਰਾਂ ਕਰਾਂਗੇ। ਤੋਂ ਭਰ ਕੇ ਜਵਾਬ ਦਿਓ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਨੂੰ ਨਹੀਂ ਪਤਾ ਕੋਈ ਬੰਦਾ ਹੋਰ ਕਿਵੇਂ ਸੋਚਦਾ ਹੈ, ਪਰ ਜਦੋਂ ਗੁਰੂ ਸਾਹਿਬ ਦੀ ਮੌਜੂਦਗੀ 'ਚ ਖੜ ਕੇ, ਵੈਸੇ ਤਾਂ ਉਹ ਕਣ ਕਣ 'ਚ ਨੇ, ਪਰ ਜਦੋਂ ਅਸੀਂ ਕੋਲੇ ਖੜਦੇ ਆ ਇਹਨਾਂ ਦਾ ਸਟੇਜ ਤੇ ਸੁਸ਼ੋਭਿਤ ਹੋਣ ਦਾ ਮਤਲਬ ਜੋ ਮੈਂ ਸਮਝਦਾ ਕਿ ਜੋ ਸ਼ਬਦ ਬੋਲੇ ਜਾਣ ਉਹ ਸੱਚੇ ਹੋਣ, ਉਹਦੇ 'ਚ ਬੇਈਮਾਨੀ ਦੀ ਝਲਕ ਨਹੀਂ ਹੋਣੀ ਚਾਹੀਦੀ। ਤਾਂ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਹਾਂ ਕਿ ਜੋ ਵੀ ਬੋਲੂੰਗਾ ਉਹ ਇਹਨਾਂ ਨੂੰ ਸਾਹਮਣੇ ਰੱਖ ਕੇ ਔਰ ਉਹੀ ਬੋਲੂੰਗਾ ਜੋ ਬਾਹਰ ਵੀ ਹੋਊਗਾ ਤੇ ਜੋ ਮੇਰੇ ਅੰਦਰ ਵੀ ਹੋਊਗਾ ਔਰ ਜੋ ਸੱਚ ਵੀ ਹੋਊਗਾ। ਸੱਚ ਦੀ ਪਹਿਲੀ ਗੱਲ, ਅੱਛਾ ਹੋਇਆ ਕਿ ਰਾਏ ਸਾਹਿਬ ਆ ਗਏ ਨੇ, ਰਿਪਰੈਜ਼ੈਂਟੇਟਿਵ ਨੇ ਸਰਕਾਰ ਦੇ, ਕਿਉਂਕਿ ਵੈਸੇ ਤਾਂ ਸਾਡਾ ਜ਼ਿਆਦਾਤਰ ਇਹਨਾਂ ਨਾਲ ਮਸਲਾ ਹੀ ਰਹਿੰਦਾ ਹੈ, ਪਰ ਆਹ ਮਸਲਾ ਹੈ ਜਿੱਥੇ ਆ ਕੇ ਥੋੜਾ ਜਿਹਾ ਇੱਕ ਦੂਜੇ ਨੂੰ ਅਸੀਂ ਸਮਝ ਪਾਏ ਆ। ਦੇਰ ਹੋ ਗਈ, ਵਾਅਦਾ ਸਾਢੇ ਤਿੰਨ ਸਾਲ ਪਹਿਲਾਂ ਦਾ ਸੀ, ਕਿਉਂਕਿ ਇਹਨਾਂ ਦੇ ਕਨਵੀਨਰ ਤੇ ਸਾਡੇ ਮੁੱਖ ਮੰਤਰੀ ਕਹਿ ਚੁੱਕੇ ਸੀ ਕਿ ਸਰਕਾਰ ਬਣਾਓ, ਐ ਬਣਾ ਦਿਆਂਗੇ ਬਿੱਲ ਬੇਅਦਬੀਆਂ ਤੇ। ਬਹਿਬਲ ਕਲਾਂ ਵਾਲੀ ਵੀ ਗੱਲ ਵਿੱਚੇ ਸ਼ਾਮਲ ਸੀ। ਪਰ ਚਲੋ, ਦੇਰ ਆਏ ਦਰੁਸਤ ਆਏ, ਆ ਗਏ ਨੇ, ਇਹੀ ਬਹੁਤ ਹੈ। ਕਿਉਂਕਿ ਜੋ ਇਦੂੰ ਪਹਿਲਾਂ ਵਾਲੇ ਸੀ ਉਹਨਾਂ ਦੀ ਤਾਂ ਬੇਈਮਾਨੀ ਇਹ ਸੀ ਕਿ ਜਾਣ ਬੁੱਝ ਕੇ ਇਹੋ ਜਿਹੀਆਂ ਚੀਜ਼ਾਂ ਲਿਖੀਆਂ ਗਈਆਂ ਕਿ ਅਟਕ ਜੇ ਤੇ ਬਣੇ ਨਾ ਕਾਨੂੰਨ। ਇਹਨਾਂ ਨੇ ਐਟ ਲੀਸਟ ਸੈਸ਼ਨ ਕਰ ਲਿਆ ਤੇ ਸੈਸ਼ਨ ਕਰਕੇ ਸਿਲੈਕਟ ਕਮੇਟੀ ਨੂੰ ਦੇਤਾ। ਆ ਮਾੜਾ ਜਿਹਾ ਪ੍ਰਸ਼ਨ ਚਿੰਨ੍ਹ ਹੈ, ਕੁਐਸਚਨ ਹੈ, ਤੇ ਮੈਂ ਇਹਦੇ ਬਾਰੇ ਸੰਗਤ ਨੂੰ ਵੀ, ਇਹਨਾਂ ਨੂੰ ਵੀ, ਤੇ ਜਿੰਨੇ ਦੁਨੀਆ 'ਚ ਪੰਜਾਬੀ ਤੇ ਸਾਰੇ ਧਰਮਾਂ ਨੂੰ ਮੰਨਣ ਵਾਲੇ, ਜਿਵੇਂ ਕਿ ਸਵਾਮੀ ਜੀ ਵੀ ਬੈਠੇ ਨੇ, ਇਸਲਾਮ ਧਰਮ ਨੂੰ ਮੰਨਣ ਵਾਲੇ ਵੀ ਪਹਿਲਾਂ ਆਏ ਸੀ ਤੇ ਕ੍ਰਿਸਚੀਅਨਿਟੀ ਵੱਲੋਂ ਵੀ ਆਏ ਸੀ, ਆਪਾਂ ਤਾਂ ਹੈਗੇ ਹੀ ਆ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਹੁਣ ਤੱਕ ਕਿੰਨੇ ਕੁ ਬਿੱਲ ਨੇ ਜਿਹੜੇ ਸਿਲੈਕਟ ਕਮੇਟੀ ਨੂੰ ਦਿੱਤੇ ਗਏ ਨੇ?
ਰਾਏ ਸਾਹਿਬ, ਇੱਕ ਵੀ ਬਿੱਲ ਨਹੀਂਗਾ। ਔਰ ਇਹ ਤੁਹਾਡੀ ਸਰਕਾਰ ਦਾ ਨਹੀਂ, ਕਿਸੇ ਵੀ ਸਰਕਾਰ ਨੇ ਸਿਲੈਕਟ ਕਮੇਟੀ ਨੂੰ ਨਹੀਂ ਦਿੱਤਾਗਾ, ਜਦ ਕਿ ਸਿਸਟਮ ਇਹ ਹੈ ਕਿ ਦੇਣਾ ਚਾਹੀਦਾ ਹੈ। ਸਾਡਾ ਮੋਦੀ ਤੇ ਵੀ ਸਭ ਤੋਂ ਵੱਡਾ ਇਤਰਾਜ਼ ਆ ਹੈ ਕਿ ਸਟੈਂਡਿੰਗ ਕਮੇਟੀ ਨੂੰ ਦਿੱਤਾ ਨਹੀਂ ਜਾਂਦਾ, ਆਰਡੀਨੈਂਸ ਹੀ ਪਾਸ ਕਰ ਦਿੰਦੇ ਨੇ। ਜਿਵੇਂ ਕਿ ਕਿਸਾਨੀ ਜਿਹੜੇ ਤਿੰਨ ਬਿੱਲ ਆਏ ਸੀ, ਆਰਡੀਨੈਂਸ ਰਾਹੀਂ ਕਰਤੇ ਸੀਗੇ। ਅੱਛੀ ਗੱਲ ਹੈ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਕਿ ਛੇ ਮਹੀਨੇ ਕਿਹੜੀ ਗੱਲ ਲਈ ਚਾਹੀਦੇ ਨੇ? ਹੁਣੇ ਤੁਹਾਡੀ ਸਿਲੈਕਟ ਕਮੇਟੀ ਨੇ ਕਿਹਾ ਕਿ ਇਕੱਤੀ ਅਗਸਤ ਤੱਕ ਜੋ ਸੁਝਾਅ ਦੇਣੇ ਨੇ ਦੇ ਦਿਓ, ਤੇ ਫਿਰ ਉਸ ਤੋਂ ਬਾਅਦ ਪੰਜ ਮਹੀਨੇ ਕਿਹੜੀ ਗੱਲ ਦੇ? ਇਹ ਤੁਸੀਂ ਸਾਡੀਆਂ ਭਾਵਨਾਵਾਂ ਸਰਦਾਰ ਇੰਦਰਜੀਤ ਸਿੰਘ ਨਿੱਝਰ ਤੱਕ ਪਹੁੰਚਾਇਓ ਜੇ ਜ਼ਰੂਰ। ਔਰ ਮੈਂ ਇੱਕ ਗੱਲ ਹੋਰ ਕਹੂੰਗਾ, ਪੰਦਰਾਂ ਮੈਂਬਰੀ ਕਮੇਟੀ ਹੈ, ਪੰਦਰਾਂ ਮੈਂਬਰੀ, ਜਿਹਦੇ ਚੇਅਰਮੈਨ ਨੇ ਸਰਦਾਰ ਇੰਦਰਜੀਤ ਸਿੰਘ ਨਿੱਝਰ, ਆਮ ਆਦਮੀ ਪਾਰਟੀ ਦੇ ਨੇ। ਬਾਕੀ ਪਾਰਟੀਆਂ ਦੇ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਵੀ ਉਹਦੇ ਵਿੱਚ ਹੈਗੇ ਨੇ। ਉਹਨਾਂ ਪੰਦਰਾਂ ਚੋਂ ਕੌਣ ਆਇਆ ਅੱਜ ਇੱਥੇ? ਉਹ ਕਮੇਟੀ ਬਣੀ ਕਾਹਦੇ ਵਾਸਤੇ ਹੈ? ਕਿ ਲੋਕਾਂ ਦੀ ਰਾਏ ਜਾਣ ਸਕੀਏ, ਜੋ ਸਮੂਹ ਸੰਗਤ ਹੈ ਉਹਦੀ ਭਾਵਨਾ ਕਾਨੂੰਨ 'ਚ ਪ੍ਰਗਟ ਹੋ ਸਕੇ। ਤਾਂ ਕਿੱਥੇ ਹੈ ਭਾਈ ਉਹ ਪੰਦਰਾਂ? ਕੋਈ ਵੀ ਨਹੀਂ ਦੀਦਾ, ਕਿਸੇ ਪਾਰਟੀ ਦਾ ਵੀ ਨਹੀਂ ਦੀਦਾ, ਤਾਂ ਫਿਰ ਭਾਵਨਾ ਕਿਵੇਂ ਲਓਗੇ ਤੁਸੀਂ? ਆ ਜਿਹੜਾ ਅੱਜ ਦਾ ਇਕੱਠ ਸੱਦਿਆ ਗਿਆ ਹੈ, ਉਹਦੀ ਮੇਨ ਵਜ੍ਹਾ, ਉਹਦਾ ਕਾਰਨ ਆਹੀ ਸੀ ਕਿ ਅਸੀਂ ਆਪਦੀ ਭਾਵਨਾ ਉਸ ਕਮੇਟੀ ਤੱਕ ਪਹੁੰਚਾਈਏ, ਜੋ ਅਸੀਂ ਉਹਦੇ ਵਿੱਚ ਚਾਹ ਰਹੇ ਹਾਂ, ਉਹਦਾ ਵੀ ਜ਼ਿਕਰ ਕਰਾਂਗੇ। ਪਰ ਪਹਿਲਾਂ ਇੱਛਾ ਸ਼ਕਤੀ ਦੀ ਗੱਲ ਕਰ ਲਈਏ। ਤੁਸੀਂ ਸੋਚ ਕੀ ਰਹੇ ਹੋ? ਕੀ ਤੁਸੀਂ ਚਾਹ ਰਹੇ ਹੋ ਕਿ ਸੰਗਤ ਦੀ ਭਾਵਨਾ ਵਿੱਚ ਆਵੇ? ਜੇ ਆਵੇ ਤਾਂ ਫਿਰ ਕਿਉਂ ਨਹੀਂ ਗਏ ਇੱਥੇ? ਔਰ ਉਹ ਚ ਇਕੱਲੇ ਆਮ ਆਦਮੀ ਪਾਰਟੀ ਦੇ ਹੀ ਬੰਦੇ ਨਹੀਂ ਗਏ, ਉਹ ਚ ਬਾਕੀ ਪਾਰਟੀਆਂ ਵਾਲੇ ਵੀ ਨੇ ਤੇ ਸਭ ਨਦਾਰਦ ਨੇ। ਇੱਥੇ ਕਿਸੇ ਇਹਨਾਂ ਦੇ ਕਿਸੇ ਪਾਰਟੀ ਦੇ ਪ੍ਰਧਾਨ ਦਾ ਇਕੱਠ ਹੋਵੇ, ਵੇਖਿਓ ਜੇ ਕਿਵੇਂ ਹੇਠ ਉੱਤੇ ਡਿੱਗਣਗੇ, ਤੇ ਦਸ ਪੰਦਰਾਂ ਬੰਦੇ ਤਾਂ ਮਾਈਕ ਦੇ ਪਿੱਛੇ ਵੀ ਖੜ ਜਾਂਦੇ ਨੇ ਆ ਕੇ। ਇਹ ਜਿਹੜਾ ਥਲੀ ਮੈਂ ਜ਼ਿਕਰ ਕਰ ਰਿਹਾ ਸੀ ਨਾ ਥਲੀ, ਇਸ ਗਿਰਾਵਟ ਹੈ ਜੋ ਸਾਡੇ ਕਿਰਦਾਰ ਦੀ, ਸਾਡੇ ਕਰੈਕਟਰ ਦੀ, ਉਹਨੇ ਸੱਤਿਆਨਾਸ਼ ਕੀਤਾ।
ਜ਼ਮੀਨਾਂ ਦੀ ਗੱਲ ਆ ਗਈ, ਖੜੇ ਹੋ ਗਏ। ਸਿੰਘੂ ਵੀ ਖੜ ਚਲੇ ਗਏ, ਟਿੱਕਰੀ ਵੀ ਚਲੇ ਗਏ, ਮਰਨ ਨੂੰ ਵੀ ਰੈਡੀ ਹੋ ਗਏ। ਤੇ ਜਿਹਨੇ ਸਭ ਤੋਂ ਪਹਿਲੀ ਕ੍ਰਾਂਤੀ ਕੀਤੀ ਸੀ ਕਿਸਾਨੀ ਦੀ, ਬਾਬਾ ਬੰਦਾ ਸਿੰਘ ਬਹਾਦਰ, ਉਹਨੇ ਜੋ ਜ਼ਮੀਨਾਂ ਲੈ ਕੇ ਦਿੱਤੀਆਂ ਔਰ ਜਿਸ ਗੁਰੂ ਦੇ ਆਸਰੇ ਲੈ ਕੇ ਦਿੱਤੀਆਂ, ਉਸ ਗੁਰੂ ਲਈ ਕੋਈ ਭਾਵਨਾ ਨਹੀਂ, ਉਸ ਗੁਰੂ ਦੀ ਗੱਲ ਕੋਈ ਨਹੀਂ ਕਰਨੀ, ਜਿਹਦਾ ਹਰ ਰੋਜ਼ ਆਪਦੇ ਪਿੰਡ ਜਾਂ ਸ਼ਹਿਰ ਜੋ ਗੁਰਦੁਆਰਾ ਸਾਹਿਬ ਹੈ ਜਾ ਕੇ ਨੱਕ ਰਗੜੀ ਜਾਂਦੇ ਰਹਿੰਦੇ ਹੋ, ਬੋਲਦੇ ਹੋ, ਹਵਾਲੇ ਦਿੰਦੇ ਹੋ, ਉਹਦੀ ਗੱਲ ਨਹੀਂ ਕਰਨੀ। ਫਿਰ ਆਖਣਗੇ ਬਹੁਤ ਸਾਰੇ ਆਲੋਚਕ ਆ ਗਏ ਨੇ। ਆ ਜਿਵੇਂ ਸਿੱਧੂ ਸਾਹਿਬ ਨੇ ਜ਼ਿਕਰ ਕੀਤਾ, ਕਿਸੇ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬੋਲ ਰਿਹਾ, ਇਹ ਕਾਨੂੰਨ ਨਾ ਬਣਾਇਓ ਜੇ, ਇਹ ਤਾਂ ਬੜਾ ਗਲਤ ਹੋ ਜਾਊਗਾ। ਉਸ ਵਾਈਸ ਚਾਂਸਲਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਬਿੱਲ ਨੂੰ ਪੜ੍ਹਿਆ? ਕਿਉਂਕਿ ਜਦੋਂ ਉਹਨਾਂ ਨੇ ਆਰਟੀਕਲ ਲਿਖਿਆ ਤਾਂ ਇਹ ਮਸੌਦਾ ਪਬਲਿਕ ਡੋਮੇਨ 'ਚ ਨਹੀਂ ਆਇਆ ਸੀ, ਬਿਨਾਂ ਪੜ੍ਹੇ ਹੀ ਸ਼ੁਰੂ ਹੋ ਗਏ। ਮੇਰੀ ਇੱਕ ਫਿਲਮ ਸੀ ਜਿਹਦਾ ਜ਼ਿਕਰ ਹੁਣੇ ਕੀਤਾ ਇਹਨਾਂ ਨੇ, ਹਵਾਏਂ, ਉਹ ਬੰਬੇ 'ਚ ਲੱਗਣ ਲੱਗੀ ਤਾਂ ਇੱਕ ਕੇਸ ਹੋ ਗਿਆ ਸੀ ਮੇਰੇ ਤੇ। ਆਂਦੇ ਜੀ ਇਹਨਾਂ ਨੇ ਇੰਦਰਾ ਗਾਂਧੀ ਨੂੰ ਇੱਕ ਅਜੀਬ ਜਾਂ ਖਰਾਬ ਲਾਈਟ 'ਚ ਵਿਖਾਇਆ। ਤਾਂ ਮੈਂ ਜੱਜ ਮੂਹਰੇ ਜਾ ਕੇ ਇੱਕੋ ਗੱਲ ਪੁੱਛੀ ਸੀ ਕਿ ਇਹਨਾਂ ਨੂੰ ਪੁੱਛੋ, ਇੱਕ ਕਾਂਗਰਸ ਦੇ ਮਹਾਰਾਸ਼ਟਰਾ ਯੂਥ ਕਾਂਗਰਸ ਦਾ ਵੱਡਾ ਅਹੁਦੇਦਾਰ ਸੀ, ਮੈਂ ਕਿਹਾ ਇਹਨੂੰ ਪੁੱਛੋ ਜੇ ਫਿਲਮ ਦੇਖੀ ਹੈ, ਪੁੱਛੋ ਮੈਂ ਕਿਹਾ ਇਹਦੇ ਕੋਲੋਂ। ਤੇ ਜੱਜ ਸਾਹਿਬ ਨੇ ਪੁੱਛ ਲਿਆ, ਆਂਦੇ ਦੱਸ ਵੀ ਵੇਖੀ ਹੈ? ਆਂਦਾ ਨਹੀਂ, ਕਿਉਂਕਿ ਫਿਲਮ ਤਾਂ ਰਿਲੀਜ਼ ਹੀ ਨਹੀਂ ਹੋਈ ਸੀ। ਤਾਂ ਮੈਂ ਕਿਹਾ ਫਿਰ ਦੱਸ ਬੁਰੀ ਵਿਖਾਇਆ ਜਾਂ ਚੰਗੀ ਵਿਖਾਇਆ, ਤੈਨੂੰ ਕਿਵੇਂ ਪਤਾ ਲੱਗ ਗਿਆ? ਮੈਂ ਦੱਸਦਾ ਕਿਵੇਂ ਪਤਾ ਲੱਗ ਗਿਆ ਸੀ, ਕਿਉਂਕਿ ਉਹ ਚੋਰ ਦੀ ਦਾੜ੍ਹੀ 'ਚ ਤਿਨਕਾ। ਜਦੋਂ ਗੱਲ ਚੁਰਾਸੀ ਦੀ ਹੋਊਗੀ ਤਾਂ ਇਹਨਾਂ ਦੇ ਜ਼ੁਲਮਾਂ ਦੀ ਵੀ ਹੋਊਗੀ। ਉਸੇ ਤਰ੍ਹਾਂ ਨਾਲ ਜਿਹੜੇ ਬੇਅਦਬੀਆਂ ਕਰਾਉਂਦੇ ਨੇ ਉਹਨਾਂ ਦੀ ਚੋਰ ਦੀ ਦਾੜ੍ਹੀ 'ਚ ਵੀ ਤਿਨਕਾ ਹੈ ਕਿ ਜੇ ਬਣ ਗਿਆ ਤਾਂ ਫੇਰ ਉਹ ਜਿਹੜਾ ਇਹ ਘਰਨਤ ਅਪਰਾਧ ਕਰਦੇ ਨੇ, ਜਿਹੜਾ ਇਨਸਾਨੀਅਤ ਤੋਂ ਗਿਰ ਕੇ ਕਰਮ ਕਰਦੇ ਨੇ, ਉਹ ਕਿਵੇਂ ਕਰ ਪਾਉਣਗੇ? ਆਹ ਮਸਲਾ ਹੈ। ਪਰ ਕੀ ਇਹ ਲੋਕ ਇਹ ਕਰੀ ਜਾਣਗੇ ਤੇ ਆਪਾਂ ਬੋਲਾਂਗੇ ਨਹੀਂ, ਆਪਾਂ ਆਪਦੀ ਗੱਲ ਨਹੀਂ ਰੱਖਾਂਗੇ ਤੇ ਆਪਾਂ ਉਵੇਂ ਹੀ ਉਹਨਾਂ ਲੋਕਾਂ ਵੱਲ ਵੇਖਾਂਗੇ ਜੋ ਗੁਰੂ ਦਾ ਨਾਂ ਤਾਂ ਲੈਣਗੇ, ਇਹ ਵੀ ਕਹਿਣਗੇ ਕਿ ਪੰਜਾਬ ਗੁਰੂਆਂ ਦੇ ਨਾਂ ਤੇ ਹੈ, ਲੇਕਿਨ ਗੁਰੂ ਲਈ ਚਾਰ ਕਦਮ ਤੁਰ ਕੇ ਨਹੀਂ ਆਉਣਗੇ। ਉਹ ਜ਼ਿੰਮੇਵਾਰੀ ਕਿਹਦੀ ਹੈ? ਉਹ ਭਾਈ ਗੁਰਜੀਤ ਸਿੰਘ ਖਾਲਸਾ ਦੀ ਹੈ, ਜਿਹੜਾ ਦਸ ਮਹੀਨੇ ਤੋਂ ਚਾਰ ਸੌ ਫੁੱਟ ਉੱਚੇ ਜਾ ਕੇ ਬੈਠਾ ਹੈ। ਉਹ ਆ ਸਾਰੀ ਟੀਮ ਦੀ ਹੈ।
ਜੋ ਦਿਨ ਰਾਤ ਰੋਂਦੇ ਵੀ ਨੇ, ਪ੍ਰਬੰਧ ਵੀ ਕਰਦੇ ਨੇ, ਤੋ ਉਸ ਮਾਤਾ ਦੀ ਹੈ ਜਿਹੜੀ ਉਹ ਬੈਠੀ ਵਿਚਾਰੀ, ਜੋ ਗੁਰਜੀਤ ਸਿੰਘ ਖਾਲਸਾ ਦੀ ਮਾਤਾ ਹੈ, ਦਿਨ ਰਾਤ ਸੁੱਖਾਂ ਸੁੱਖਦੀ ਹੈ ਕਿ ਮੇਰੇ ਗੁਰੂ ਦਾ ਕਾਨੂੰਨ ਵੀ ਬਣ ਜਾਏ ਤੇ ਮੇਰਾ ਪੁੱਤ ਸਹੀ ਸਲਾਮਤ ਥੱਲੇ ਵੀ ਆ ਜਾਏ। ਕੀ ਉਹ ਜ਼ਿੰਮੇਵਾਰੀ ਸਾਡੀ ਨਹੀਂ ਗੀ? ਸਵਾ ਲੱਖ ਸੇ ਇੱਕ ਲੜਾਊ ਕੀ ਸੀਗਾ ਯਾਰ? ਭਾਈ ਗਰਜਾ ਸਿੰਘ, ਭਾਈ ਬੋਤਾ ਸਿੰਘ ਥਾਪੇ ਸੀ ਕਿਸੇ ਨੇ? ਆਪ ਦੀ ਜ਼ਿੰਮੇਵਾਰੀ ਲੈ ਕੇ ਹੀ ਉਹਨਾਂ ਨੇ ਨਾਕਾ ਲਾ ਲਿਆ ਸੀ ਕਿ ਅਸੀਂ ਹੈਗੇ ਐ। ਤੁਸੀਂ ਸਿਰਾਂ ਦੇ ਮੁੱਲ ਪਾਏ, ਝੋਲੀਆਂ ਬੱਚਿਆਂ ਦੀਆਂ ਟੁਕੜਿਆਂ ਨਾਲ ਭਰਤੀਆਂ, ਪਰ ਅਸੀਂ ਹੈਗੇ ਐ। ਇੱਕ ਇੱਕ ਬੰਦੇ ਨੇ, ਚਾਹੇ ਸੁੱਖਾ ਸਿੰਘ ਹੋਣ, ਚਾਹੇ ਭਾਈ ਮਹਿਤਾਬ ਸਿੰਘ ਹੋਣ, ਕਿਉਂ ਮੱਸੇ ਰੰਗੜ ਦਾ ਸਿਰ ਵੱਢਿਆ? ਕਿ ਦੱਸਿਆ ਅਸੀਂ ਹੈਗੇ ਐ। ਤੇ ਅੱਜ ਉਹ ਸੂਬਾ ਜਿੱਥੇ ਸਾਡੀ ਮੈਜੋਰਿਟੀ ਹੈ, ਗਿਣਤੀ ਜ਼ਿਆਦਾ ਹੈ, ਤੇ ਅਸੀਂ ਗੁਰੂ ਲਈ ਕਾਨੂੰਨ ਬਣਾਉਣ ਦੀ ਗੱਲ ਹੋਵੇ ਤੇ ਨਾ ਮਾਤਰ ਨਜ਼ਰ ਆਈਏ, ਸ਼ਰਮ ਦੀ ਗੱਲ ਹੈ, ਘਟੀਆ ਗੱਲ ਹੈ। ਔਰ ਉਹ ਗੁਰੂ ਦੀ ਬਖਸ਼ੀ ਦਤਾ ਦਸਤਾਰ ਸਜਾ ਕੇ ਕੋਈ ਖੜ ਜੇ ਲੀਡਰ, ਉਹਦੇ ਪਿੱਛੇ ਭੇਡਾਂ ਵਾਂਗੂ ਖੜੇ ਹੋ ਜਾਂਦੇ ਆ। ਸਹੀ ਕਿਹਾ ਸੀ ਥਲੀ ਨੇ, ਭੇਡਾਂ। ਭੇਡਾਂ ਕਿਹਨੂੰ ਕਿਹਾ ਜਾਂਦਾ ਹੈ? ਵੇਖਣ ਚ ਭੇਡ ਨਹੀਂ, ਜਿਹੜੀ ਪਿੱਛੇ ਲੱਗਦੀ ਹੈ ਸੋਚੇ ਬਿਨਾ, ਜਿਹਦੇ ਦਿਲ 'ਚ, ਦਿਮਾਗ 'ਚ ਅਹਿਸਾਸ ਨਾ ਹੋਵੇ, ਸੋਚ ਨਾ ਹੋਵੇ, ਉਹਨੂੰ ਭੇਡ ਕਿਹਾ ਜਾਂਦਾ ਹੈ। ਤੇ ਬਦਕਿਸਮਤੀ ਨਾਲ ਇੱਕੀਵੀਂ ਸਦੀ 'ਚ ਭੇਡਾਂ ਦੀ ਗਿਣਤੀ ਵੱਧ ਗਈ ਹੈ, ਜਿਹੜੇ ਡੈਮੋਕ੍ਰੇਸੀ ਦੇ ਵਿੱਚ ਇਸਤੇਮਾਲ ਹੁੰਦੇ ਨੇ। ਕਿਉਂ ਤੁਹਾਡੇ ਦੇਸ਼ ਦਾ ਬੁਰਾ ਹਾਲ ਹੈ? ਕਿਉਂ ਅਸੀਂ ਆਹਨੇ ਆ ਰਾਜਨੀਤਿਕ ਆਹ ਕਰ ਗਏ, ਆਹ ਕਰ ਗਏ, ਇਹ ਉੱਤੋਂ ਡਿੱਗਿਆ, ਆਪਾਂ ਹੀ ਚੁਣੇ। ਕਿਉਂ ਨਹੀਂ ਉਦੋਂ ਸੋਚਦੇ? ਆ ਬੈਠੇ ਮੇਰੇ ਸਾਹਮਣੇ ਬਜ਼ੁਰਗ ਬਲੀਆਂ ਪਿੰਡ ਦੇ ਨੇ, ਇਹਨਾਂ ਦੀ ਜ਼ਮੀਨ ਵੀ ਲੈਂਡ ਪੂਲਿੰਗ ਚ ਆਈ, ਅੱਜ ਵੀ ਆਏ ਨੇ ਸਾਰੇ ਜਣੇ। ਕਿਉਂ ਬੈਠੇ ਨੇ? ਇਹ ਆਂਦੇ ਜਿੰਨੀ ਜ਼ਮੀਨ ਦੀ ਕਦਰ ਹੈ, ਓਨੀ ਸਾਨੂੰ ਵੱਧ ਕੇ ਬਲਕਿ ਜਿਨ੍ਹਾਂ ਨੇ ਜ਼ਮੀਨਾਂ ਬਖਸ਼ੀਆਂ ਨੇ, ਜਿਨ੍ਹਾਂ ਦੀ ਕਿਰਪਾ ਨਾਲ ਸਭ ਕੁਝ ਹੈ, ਗੁਰੂ ਉਹਦੀ ਵੀ ਹੈ, ਇਸ ਲਈ ਬੈਠੇ ਨੇ ਮੇਰੇ ਸਾਹਮਣੇ। ਸੋ ਅੱਜ ਅਸੀਂ ਉਸ ਧਰਤੀ ਤੇ ਆ ਜਿਸ ਧਰਤੀ ਤੇ ਦੁਨੀਆ ਦੇ ਵਿੱਚ ਇਹੋ ਜਿਹੀ ਅਦੁੱਤੀ ਸ਼ਹਾਦਤ ਕਿਤੇ ਨਹੀਂ ਹੋਈ। ਨੌ ਸਾਲ ਦੇ ਸੀ ਬਾਬਾ ਜ਼ੋਰਾਵਰ ਸਿੰਘ ਤੇ ਸੱਤ ਸਾਲ ਦੇ ਸੀ ਬਾਬਾ ਫਤਿਹ ਸਿੰਘ। ਕਿਉਂ ਗੁਜ਼ਰ ਗਏ? ਕਿਉਂ ਸੱਤ ਸਾਲ ਤੇ ਨੌ ਸਾਲ ਦੀ ਉਮਰ ਦੇ ਪਿੱਛੇ ਬਾਬਾ ਵੀ ਲੱਗ ਗਿਆ? ਕਿਉਂਕਿ ਉਹਨਾਂ ਦੇ ਕਰਮ ਬਾਬਿਆਂ ਤੋਂ ਵੀ ਵੱਡੇ ਸੀ, ਇਸ ਲਈ ਬਾਬਾ ਲਿਖਿਆ ਜਾਂਦਾ ਹੈ। ਅੱਜ ਅਸੀਂ ਉਸ ਧਰਤੀ ਤੇ ਬਹਿ ਕੇ ਕਮ ਸੇ ਕਮ ਇਮਾਨਦਾਰੀ ਨਾਲ ਆ ਕੈਮਰਿਆਂ ਰਾਹੀਂ ਸਹੀ ਦੁਨੀਆ ਨੂੰ ਕੁਝ ਗੱਲਾਂ ਤਾਂ ਦੱਸ ਦਈਏ।
ਕਿ ਸਾਨੂੰ ਇਹ ਕਿਉਂ ਚਾਹੀਦਾ ਹੈ? ਜਿਵੇਂ ਸਵਾਮੀ ਜੀ ਨੇ ਜ਼ਿਕਰ ਕੀਤਾ ਕਿ ਗੁਰੂ ਗ੍ਰੰਥ ਸਾਹਿਬ, ਜਿਹਦੇ ਵਿੱਚ ਹਰ ਧਰਮ ਦਾ ਜੋ ਵੀ ਵੱਡਾ ਕਹਿ ਲਓ ਜਾਂ ਸੰਤ ਕਹਿ ਲਓ ਜਾਂ ਸੂਫੀ ਕਹਿ ਲਓ, ਉਹਨਾਂ ਦੀ ਬਾਣੀ ਅੰਕਿਤ ਹੈ। ਤੇ ਬਦਕਿਸਮਤੀ ਨਾਲ ਸਭ ਤੋਂ ਜ਼ਿਆਦਾ ਵਾਰ ਜੇ ਬੇਅਦਬੀ ਹੋਈ ਹੈ ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਹੈ। ਪਤਾ ਕਿਉਂ? ਕਿਉਂਕਿ ਅਸੀਂ ਇਹਨਾਂ ਨੂੰ ਜਾਗਦੀ ਜਿਉਂਦੀ ਜੋਤ ਆਹਨੇ ਹੈ, ਸਦੀਵੀ ਗੁਰੂ ਆਹਨੇ ਹੈ, ਇਸ ਲਈ ਜਾਣ ਬੁੱਝ ਕੇ ਬੇਅਦਬੀ ਹੁੰਦੀ ਹੈ। ਤਾਂ ਇਹਦੇ ਲਈ ਅਸੀਂ ਕੁਝ ਨਹੀਂ ਕਰਾਂਗੇ? ਕੀਤਾ ਹੈ, ਔਰ ਉਹਦੇ ਲਈ ਮੈਂ ਇਹਨਾਂ ਨੂੰ ਮਿਹਰਬਾਨੀ ਵੀ ਕਿਹਾ ਸਰਕਾਰ ਵਾਲਿਆਂ ਨੂੰ। ਪਰ ਮੈਂ ਨਾਲ ਨਾਲ ਹੁਣ ਇਹ ਵੀ ਗੱਲ ਕਹਿ ਦੇਣਾ ਚਾਹੁੰਦਾ, ਇਹ ਬੈਠੇ ਵੀ ਨੇ ਤੇ ਜੋ ਸੁਣ ਰਹੇ ਨੇ ਕੈਮਰਿਆਂ ਰਾਹੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ, ਕਿ ਜਿਨ੍ਹਾਂ ਨੇ ਗੁਰੂ ਦੇ ਨਾਂ ਤੇ ਬੇਅਦਬੀ ਕੀਤੀ ਜਾਂ ਪੋਲਿਟਿਕਸ ਕੀਤੀ, ਉਹਨਾਂ ਦਾ ਹਾਲ ਵੇਖ ਲਓ। ਤੇ ਜੇ ਤੁਸੀਂ ਬੈਕ ਸਟੈਪ ਲਿਆ ਜਾਂ ਸੰਗਤ ਨਾਲ ਧੋਖਾ ਕੀਤਾ, ਔਰ ਸਭ ਤੋਂ ਵੱਡਾ ਜੇ ਗੁਰੂ ਨਾਲ ਧੋਖਾ ਕੀਤਾ, ਰਹਿਣਾ ਤੁਹਾਡਾ ਵੀ ਕੱਖ ਨਹੀਂਗਾ। ਜੇ ਬਚਾਉਣਾ ਚਾਹੁੰਦੇ ਹੋ ਆਪਦੇ ਆਪ ਨੂੰ ਤਾਂ ਨਾਲ ਨਾਲ ਬੇਅਦਬੀ ਦੇ ਉਸ ਸਿੰਘ ਦੀ ਵੀ, ਜੋ ਵੀ ਗੁਰੂ ਦਾ ਹੀ ਸਿੰਘ ਹੈ ਤੇ ਗੁਰੂ ਦੇ ਆਸ਼ੇ ਨਾਲ ਹੀ ਬੈਠਾ ਹੈ, ਉਹਦੀ ਜਾਨ ਵੀ ਬਚਾਉਣੀ ਹੈ, ਜੋ ਦਸ ਮਹੀਨਿਆਂ ਤੋਂ ਛੇ ਬਾਈ ਦੋ ਦੀ ਜਗ੍ਹਾ 'ਚ ਬੈਠਾ ਹੈ, ਜਿਹਨੂੰ ਖੂਨ ਹਰ ਪਾਸਿਓਂ ਆਉਣ ਲੱਗ ਗਿਆ ਸੀ ਤੇ ਦਵਾਈ ਕਿਹਾ ਸੀ, ਦਵਾਈ ਨਹੀਂ ਲਈ, ਆਂਹਦਾ ਚੰਡੀ ਦਾ ਪਾਠ ਕਰੂੰਗਾ ਔਰ ਸਹੀ ਵੀ ਹੋ ਗਿਆ। ਦਵਾਈ ਨਹੀਂ ਲਈ ਉਸ ਬੰਦੇ ਨੇ, ਇਸ ਮਾਂ ਦੇ ਪੁੱਤ ਨੇ, ਸਹੀ ਵੀ ਹੋ ਗਿਆ। ਕੀ ਉਹਦੀ ਜਾਨ ਨਹੀਂ ਬਚਾਉਣੀ? ਕੀ ਅਸੀਂ ਅਗਲੇ ਮਾਨਸੂਨ ਸੈਸ਼ਨ 'ਚ ਜਾਂ ਸਪੈਸ਼ਲ ਸੈਸ਼ਨ 'ਚ ਇੱਕ ਮਹੀਨੇ ਬਾਅਦ ਇਸ ਬਿੱਲ ਨੂੰ ਪਾਸ ਨਹੀਂ ਕਰ ਸਕਦੇਗੇ? ਕਰਨਾ ਚਾਹੀਦਾ ਹੈ, ਕਿਉਂਕਿ ਜ਼ਿਆਦਾਤਰ ਸਾਰੇ ਧਾਰਮਿਕ ਮੁਖੀਆਂ ਦੀਆਂ ਔਰ ਵਕੀਲਾਂ ਦੀਆਂ ਰਾਇਆਂ ਲਈਆਂ ਜਾ ਚੁੱਕੀਆਂ ਨੇ। ਇਹ ਮਸਲਾ ਕਿਉਂ ਹੋਇਆ ਕਿ ਜਿਵੇਂ ਹੀ ਇਹ ਕਾਨੂੰਨ ਬਣਨ ਵਾਲੇ ਪਾਸੇ ਗਿਆ, ਉਹ ਜਿਹੜੇ ਸ਼ੜਯੰਤਰਕਾਰੀ ਨੇ, ਜਿਹੜੇ ਇਹ ਕੰਮ ਕਰਦੇ ਨੇ ਬੇਅਦਬੀ ਦਾ, ਉਹ ਸਰਗਰਮ ਹੋ ਗਏ। ਉਹਨਾਂ ਨੇ ਦਬਾਅ ਪਵਾਇਆ ਔਰ ਇਹ ਛੇ ਮਹੀਨੇ ਲਈ ਸਟੈਂਡਿੰਗ ਕਮੇਟੀ ਜਾਂ ਕਹਿ ਲਓ ਸਿਲੈਕਟ ਕਮੇਟੀ ਨੂੰ ਦੇਤਾ।
ਪਰ ਅਸੀਂ ਵਾਰਨ ਕਰ ਚੁੱਕੇ ਹਾਂ ਤੇ ਨਾਲ ਨਾਲ ਇੱਥੇ ਖੜ ਕੇ ਮੈਂ ਦੋ ਤੋਂ ਤਿੰਨ ਸੁਝਾਅ ਦੇ ਵੀ ਦਿਊਂਗਾ ਤੇ ਤੁਹਾਨੂੰ ਦੱਸ ਵੀ ਦਿਊਂਗਾ। ਇਸ ਦੇ ਵਿੱਚ ਉਮਰ ਕੈਦ ਮੰਗੀ ਗਈ ਹੈ, ਫਾਂਸੀ ਨਹੀਂ, ਉਮਰ ਕੈਦ ਜੇ ਕੋਈ ਬੇਅਦਬੀ ਕਰੂਗਾ। ਔਰ ਸਭ ਤੋਂ ਅਹਿਮ ਗੱਲ ਜੋ ਇੱਥੇ ਖੜ ਕੇ ਸਵਰਨ ਸਿੰਘ ਪੰਧੇਰ ਨੇ ਕਹੀ ਸੀ ਕਿ ਸਾਜ਼ਿਸ਼ ਕਰਤਾ ਉਹਨੂੰ ਵੀ ਲਿਆਂਦਾ ਜਾਊਗਾ ਵਿੱਚ। ਮੈਂ ਗੁਰਪ੍ਰੀਤ ਸਿੰਘ ਜੀ ਇਹ ਗੱਲ ਕਹਿ ਦਿਓ ਜੇ ਉਹਨਾਂ ਨੂੰ ਵੀ ਉਮਰ ਕੈਦ ਹੀ ਦਿੱਤੀ ਜਾਵੇ, ਕਿਉਂਕਿ ਅਸਲ ਦੋਸ਼ੀ ਉਹ ਹੁੰਦੇ ਨੇ। ਔਰ ਬਦਕਿਸਮਤੀ ਨਾਲ ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਅੱਜ ਤੱਕ ਕਿਸੇ ਵੀ ਸਾਜ਼ਿਸ਼ ਕਰਤਾ ਨੂੰ ਫੜਿਆ ਨਹੀਂ ਗਿਆ। ਇਹਦਾ ਤੁਸੀਂ ਅੰਦਾਜ਼ਾ ਲਾ ਲਓ ਕਿ ਇਹਦੇ ਪਿੱਛੇ ਵਜ੍ਹਾ ਕੀ ਹੈ। ਬੱਚੇ ਹੀ ਇਹ ਕਰਨਗੇ, ਜਿਨ੍ਹਾਂ ਦਾ ਦਿਮਾਗ ਖਰਾਬ ਆ ਉਹੀ ਕਰਨਗੇ। ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਦੀਂਹਦਾ ਹੀ ਕੁਛ ਨਹੀਂਗਾ। ਇਹਦਾ ਮਤਲਬ ਸਮਝੋ, ਇਹ ਮਾਰ ਲਾਂਗੇ, ਆਪਾਂ ਮਾਰਾਂਗੇ, ਫਿਰ ਦੁਨੀਆ ਕੀ ਕਹੂਗੀ, ਵੇਖੋ ਜੀ ਕਿਹੋ ਜਿਹੇ ਧਰਮ ਵਾਲੇ ਨੇ। ਇਹ ਸਾਡੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਆ। ਇਸ ਸਾਜ਼ਿਸ਼ ਤੋਂ ਬਚਾਂਗੇ ਕਿਵੇਂ? ਜੇ ਕਾਨੂੰਨ ਬਣੂਗਾ। ਜਦੋਂ ਹਰ ਇੱਕ ਨੂੰ, ਸਾਜ਼ਿਸ਼ ਕਰਨ ਵਾਲੇ ਨੂੰ ਔਰ ਕਰਨ ਵਾਲੇ ਨੂੰ ਇਹ ਪਤਾ ਹੋਊਗਾ ਕਿ ਸਾਰੀ ਜ਼ਿੰਦਗੀ ਜਾਣਾ ਪਊਗਾ, ਤਾਂ ਇਹ ਹੋਊਗਾ। ਔਰ ਮੈਂ ਇੱਕ ਗੱਲ ਹੋਰ ਕਹਿ ਦਿਆਂ ਗਵਰਨਮੈਂਟ ਨੂੰ ਕਿ ਰਾਸ਼ਟਰਪਤੀ ਕੋਲੇ ਇਸ ਬਿੱਲ ਦੇ ਜਾਣ ਦੀ ਲੋੜ ਕੋਈ ਨਹੀਂ ਹੈ। ਜੋ ਆਰਟੀਕਲ ਦੋ ਸੌ ਹੈ, ਆਰਟੀਕਲ ਦੋ ਸੌ ਸੰਵਿਧਾਨ ਦਾ, ਉਹਦੇ ਤਹਿਤ ਸਿਰਫ ਗਵਰਨਰ ਇਹਦੀ ਮਨਜ਼ੂਰੀ ਦੇ ਸਕਦਾ ਹੈ ਔਰ ਇਹ ਕਾਨੂੰਨ ਬਣ ਸਕਦਾ ਹੈ। ਸੋ ਇਸ ਨੂੰ ਰਾਸ਼ਟਰਪਤੀ ਨੂੰ ਨਾ ਭੇਜਿਆ ਜਾਵੇ। ਔਰ ਗਵਰਨਰ ਸਾਹਿਬ ਕਹਿ ਚੁੱਕੇ ਨੇ ਕਿ ਇਹ ਕਾਨੂੰਨ ਬਣਨਾ ਚਾਹੀਦਾ। ਮੈਨੂੰ ਤਾਂ ਦੋ ਮਹੀਨੇ ਪਹਿਲਾਂ ਦੀ ਗੱਲ ਹੈ ਨਾ ਜੀ, ਤਾਂ ਇਹ ਰੁਕਣਾ ਨਹੀਂ ਚਾਹੀਦਾ। ਔਰ ਵੈਸੇ ਵੀ ਜੋ ਸਾਡੇ ਅਸੈਂਬਲੀ ਦੇ ਹੈੱਡ ਹੁੰਦੇ ਨੇ, ਜੋ ਕਿ ਮੁੱਖ ਮੰਤਰੀ ਹੁੰਦੇ ਆ, ਉਹਨਾਂ ਦਾ ਇਹ ਫਰਜ਼ ਹੁੰਦਾ ਹੈ ਕਿ ਇਸ ਕਾਨੂੰਨ ਨੂੰ ਸਾਈਨ ਕਰਾ ਕੇ ਜਲਦੀ ਤੋਂ ਜਲਦੀ ਕਾਨੂੰਨ ਦਾ ਰੂਪ ਬਣਾ ਕੇ ਲਿਆਂਦਾ ਜਾਵੇ। ਉਹ ਜ਼ਿੰਮੇਦਾਰ ਹੋਣਗੇ। ਜੇ ਕਰਨਗੇ ਤਾਂ ਅਸੀਂ ਵਡਿਆਈ ਵੀ ਕਰਾਂਗੇ, ਬਾਵਜੂਦ ਇਸ ਦੇ ਕਿ ਲੇਟ ਹੋ ਗਿਆ ਫਿਰ ਵੀ। ਜੇ ਨਹੀਂ ਕਰਨਗੇ ਤਾਂ ਮੈਂ ਕਹਿ ਚੁੱਕਿਆ ਕਿ ਪਿਛਲੇ ਤਾਂ ਗਏ, ਤੁਸੀਂ ਸਾਥੋਂ ਜਾਂ ਸੰਗਤ ਤੋਂ ਜਾਂ ਗੁਰੂ ਦੇ ਕਰੋਪ ਤੋਂ ਨਹੀਂ ਬਚ ਪਾਉਂਗੇ। ਇਹ ਕਲੀਅਰ ਕੱਟ ਗੱਲ ਹੈ। ਔਰ ਪੰਜ ਮਹੀਨੇ ਦੀ ਬਜਾਏ ਇੱਕ ਮਹੀਨੇ 'ਚ ਹੋਵੇ। ਔਰ ਇੱਕ ਹੋਰ ਗੁਰਪ੍ਰੀਤ ਜੀ, ਸਾਡੇ ਲਿਖਿਆ ਹੋਇਆ ਟਾਈਟਲ ਹੈ, ਜਿਹੜਾ ਇਹਦਾ ਬਿੱਲ ਦਾ ਟਾਈਟਲ ਹੈ, ਹੋਲੀ ਸਕ੍ਰਿਪਚਰਸ ਲਿਖਿਆ ਹੋਇਆ।
ਜੋ ਸਿੱਖ ਧਰਮ ਹੈ, ਅਸੀਂ ਜਾਗਦੀ ਜੋਤ ਮੰਨਦੇ ਹਾਂ, ਤਾਂ ਸਕ੍ਰਿਪਚਰਸ ਨਾਲ ਲਿਖਿਆ ਜਾਵੇ। ਜੇ ਉੱਤੇ ਲਿਖ ਲਿਆ ਤਾਂ ਅੰਦਰ ਇਸ ਤਰ੍ਹਾਂ ਮੈਂਸ਼ਨ ਕੀਤਾ ਜਾਵੇ ਕਲੀਅਰਲੀ, ਕਿਉਂਕਿ ਸਵਾਮੀ ਜੀ ਬੈਠੇ ਨੇ, ਭਗਵਤ ਗੀਤਾ ਨੂੰ ਉਵੇਂ ਨਹੀਂ ਮੰਨਦੇ। ਭਗਵਤ ਗੀਤਾ ਬਹੁਤ ਪੂਜਨੀय ਹੈ, ਕੁਰਾਨ ਸ਼ਰੀਫ ਵੀ ਹੈ, ਬਾਈਬਲ ਵੀ ਹੈ, ਪਰ ਸਾਡੇ ਲਈ ਇਹ ਜਾਗਦੀ ਜੋਤ ਨੇ। ਤਾਂ ਹੋਲੀ ਸਕ੍ਰਿਪਚਰਸ ਦੇ ਨਾਲ ਨਾਲ ਇਹ ਵੀ ਮੈਂਸ਼ਨ ਕੀਤਾ ਜਾਵੇ ਅੱਗੇ ਪੂਰੇ ਖਰੜੇ ਚ। ਸਿੱਧੂ ਸਾਹਿਬ ਦੇ ਔਲਖ ਸਾਹਿਬ ਮੈਨੂੰ ਲੱਗਦਾ ਇਹਦੇ ਬਾਰੇ ਸੋਚਣਗੇ, ਇਹ ਬਹੁਤ ਜ਼ਰੂਰੀ ਹੈ। ਸੋ ਅੱਜ ਉਸ ਧਰਤੀ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਪਾਂ ਜਿੰਨੀ ਸੰਗਤ ਇੱਥੇ ਬੈਠੀ ਹੈ ਔਰ ਜੋ ਕੈਮਰੇ ਰਾਹੀਂ ਦੁਨੀਆ 'ਚ ਸੁਣ ਰਹੀ ਹੈ, ਮੈਂ ਉਹਨਾਂ ਦੀ ਹਾਜ਼ਰੀ 'ਚ ਇਹ ਗੱਲ ਕਹਿਣੀ ਚਾਹੁੰਦਾ। ਅਸੀਂ ਵਾਰ-ਵਾਰ ਕਹਿੰਦੇ ਹਾਂ ਹਰ ਥਾਂ ਤੇ ਜਾ ਕੇ ਕਿ ਮੁੱਦਿਆਂ ਦੀ ਲੜਾਈ ਹੋਵੇ। ਮੁੱਦੇ ਵੀ ਕਿ ਸਾਡੇ ਇਸ਼ੂ ਕੀ ਨੇ, ਉਹਨਾਂ ਦੀ ਡਿਟੇਲ ਕੀ ਹੈ, ਫਿਰ ਆਪਾਂ ਬਚਾਂਗੇ। ਚਾਹੇ ਉਹ ਪਾਣੀ ਹੋਵੇ, ਹਵਾ ਹੋਵੇ, ਇਕਨੋਮੀ ਹੋਵੇ, ਐਗਰੀਕਲਚਰ ਹੋਵੇ, ਮੈਡੀਕਲ ਹੋਵੇ, ਐਜੂਕੇਸ਼ਨ ਹੋਵੇ। ਸੋ ਇਹ ਗੁਰੂ ਦੀ ਸ਼ਰਧਾ ਦੇ ਨਾਲ ਨਾਲ ਇਹ ਮੁੱਦਾ ਵੀ ਹੈ ਔਰ ਮੁੱਦਾ ਦਾ ਹੱਲ ਇਹ ਦੱਸ ਚੁੱਕੀ ਹੈ ਕਮੇਟੀ, ਸਰਕਾਰ ਮੰਨ ਚੁੱਕੀ ਹੈ, ਸਿਲੈਕਟ ਕਮੇਟੀ ਨੂੰ ਭੇਜਿਆ ਜਾ ਚੁੱਕਿਆ ਹੈ। ਤਾਂ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਨਾਲ ਨਾਲ ਤਾੜਨਾ ਵੀ ਕਿ ਜੇ ਤੁਸੀਂ ਇਹਨੂੰ ਨਹੀਂ ਕਰੋਗੇ, ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਕਰੋਗੇ, ਤਾਂ ਅਸੀਂ ਸਾਜ਼ਿਸ਼ਕਰਤਾ ਨਾਲੋਂ ਵੀ ਵੱਡੇ ਗੁਨਾਹਗਾਰ ਤੁਹਾਨੂੰ ਮੰਨਾਂਗੇ। ਇਸ ਗੱਲ ਨੂੰ ਯਾਦ ਕਰ ਲਿਓ ਜੀ। ਮੈਂ ਕਹੂੰਗਾ ਸਾਡੇ ਐਮਐਲਏ ਸਾਹਿਬ ਵੀ ਬੈਠੇ ਹੋਏ ਨੇ ਇੱਥੋਂ ਦੇ, ਕਿ ਉਹ ਇਹਨਾਂ ਗੱਲਾਂ ਬਾਰੇ ਸੰਗਤ ਨੂੰ ਜੋ ਬੈਠੀ ਹੋਈ ਹੈ ਔਰ ਕੈਮਰਿਆਂ ਰਾਹੀਂ ਸਾਰੀ ਦੁਨੀਆ ਦੀ ਸੰਗਤ ਨੂੰ ਇਹਨਾਂ ਬਾਰੇ ਗੱਲਾਂ ਬਾਰੇ ਜੋ ਮੈਂ ਜ਼ਿਕਰ ਕੀਤਾ ਹੈ ਜਿਨ੍ਹਾਂ ਦਾ ਭਰੋਸੇ 'ਚ ਲੈਣ। ਤੇ ਪਲੀਜ਼, ਜਿਵੇਂ ਮੈਂ ਪਹਿਲਾਂ ਕਿਹਾ, ਗੁਰੂ ਦੀ ਹਜ਼ੂਰੀ 'ਚ ਬੈਠੇ ਆ, ਟਾਲ ਮਟੋਲ ਨਹੀਂ, ਸਿੱਧੀ ਗੱਲ ਹੋਵੇ ਜੋ ਸਾਡੀ ਹਿੱਕ 'ਚ ਵੱਜੇ ਤੇ ਅਸੀਂ ਸਮਝ ਸਕੀਏ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ, ਕਿਉਂਕਿ ਬਾਕੀ ਗੱਲਾਂ ਹੋਰ ਬਹੁਤ ਹੁੰਦੀਆਂ ਨੇ, ਅੱਜ ਉਸ ਵਿਸ਼ੇ ਤੇ ਰਹਿਣਾ ਚਾਹੀਦਾ ਜਿਹਦੇ ਲਈ ਆਪਾਂ ਇੱਥੇ ਆਏ ਹਾਂ। ਸੋ ਕੁਛ ਕਹਿਤਾ ਹੋਵੇ ਤਾਂ ਉਹਦੇ ਲਈ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।